ਸਭ ਤੋਂ ਵੱਡਾ ਪੁੰਨ। ਇੱਕ ਪਿੰਡ ਵਿੱਚ ਇੱਕ ਗਰੀਬ ਪਰ ਬਹੁਤ ਹੀ ਇਮਾਨਦਾਰ ਕਿਸਾਨ ਰਹਿੰਦਾ ਸੀ। ਉਸ ਦੇ ਨਾਲ ਉਸ ਦੀ ਜੀਵਨ ਸਾਥਣ, ਦੋ ਧੀਆਂ ਤੇ ਇੱਕ ਪੁੱਤਰ ਸੀ। ਉਹ ਧਰਤੀ ਨਾਲ ਜੁੜਿਆ ਹੋਇਆ, ਰੱਬ ਨੂੰ ਯਾਦ ਕਰਨ ਵਾਲਾ ਤੇ ਮਿਹਨਤ ਨਾਲ ਰੋਟੀ ਕਮਾਉਣ ਵਾਲਾ ਸੀ। ਕਿਸਾਨ ਨੇ ਆਪਣੀ ਸਮਰੱਥਾ ਅਨੁਸਾਰ ਇੱਕ ਛੋਟਾ ਘਰ ਬਣਾਇਆ ਸੀ। ਉਹ ਮੱਝਾਂ ਤੇ ਗਾਵਾਂ ਰੱਖਦਾ, ਉਹਨਾਂ ਨੂੰ ਪਿਆਰ ਨਾਲ ਪਾਲਦਾ, ਦੁੱਧ ਘਰ ਵਿੱਚ ਵੀ ਵਰਤਦਾ ਤੇ ਬਾਜ਼ਾਰ ਵਿੱਚ ਵੀ ਵੇਚਦਾ। ਉਸ ਦੀ ਜ਼ਿੰਦਗੀ ਵਿੱਚ ਕਦੇ ਬੇਈਮਾਨੀ ਨਹੀਂ ਆਈ। ਉਸ ਦੇ ਹਿਰਦੇ ਵਿੱਚ ਹਮੇਸ਼ਾ ਸ਼ੁਕਰਾਨਾ ਸੀ, ਜੋ ਕੁਝ ਹੈ ਉਹ ਤੇਰੇ ਭਾਣੇ ਨਾਲ ਹੈ, ਹੇ ਰੱਬਾ। ਉਸ ਦਾ ਪਰਿਵਾਰ ਹੱਸਦਾ ਵਸਦਾ ਸੀ। ਉਹਨਾਂ ਦੀਆਂ ਅੱਖਾਂ ਵਿੱਚ ਕੋਈ ਲਾਲਚ ਨਹੀਂ ਸੀ, ਸਿਰਫ ਸੰਤੁਸ਼ਟੀ ਤੇ ਰੱਬ ਨਾਲ ਪਿਆਰ ਸੀ। ਪਰ ਇੱਕ ਸ਼ਾਮ ਆਕਾਸ਼ ਵਿੱਚ ਕਾਲੇ ਬੱਦਲ ਛਾ ਗਏ। ਕੁਝ ਹੀ ਪਲਾਂ ਵਿੱਚ ਮੋਹਲੇਧਾਰ ਵਰਖਾ ਹੋਈ। ਦਰਿਆ, ਜੋ ਉਸ ਦੇ ਘਰ ਤੋਂ ਕੁਝ ਹੀ ਦੂਰੀ ਤੇ ਸੀ, ਠਾਠਾਂ ਮਾਰਨ ਲੱਗ ਪਿਆ। ਬੰਨ੍ਹ ਟੁੱਟਿਆ ਤੇ ਪਾਣੀ ਸਭ ਕੁਝ ਵਹਾ ਲੈ ਗਿਆ। ਕਿਸਾਨ ਨੂੰ ਸਮਾਂ ਹੀ ਨਾ ਮਿਲਿਆ ਕਿ ਉਹ ਆਪਣੇ ਘਰ ਦਾ ਸਮਾਨ ਸੁਰੱਖਿਅਤ ਥਾਂ ਤੇ ਰੱਖ ਸਕੇ। ਨਾ ਹੀ ਉਹ ਆਪਣੀਆਂ ਮੱਝਾਂ ਗਾਵਾਂ ਖੋਲ੍ਹ ਸਕਿਆ। ਦੇਖਦਿਆਂ ਹੀ ਦੇਖਦਿਆਂ ਉਸ ਦੀਆਂ ਅੱਖਾਂ ਦੇ ਸਾਹਮਣੇ ਮੱਝਾਂ ਗਾਵਾਂ ਪਾਣੀ ਵਿੱਚ ਡੁੱਬ ਗਈਆਂ। ਉਸ ਦਾ ਸਾਂਭਿਆ ਅਨਾਜ ਤੇ ਬੀਜ ਪਾਣੀ ਵਿੱਚ ਰੁੜ੍ਹ ਗਿਆ। ਘਰ ਪਾਣੀ ਨਾਲ ਘਿਰ ਗਿਆ ਤੇ ਅੰਤ ਵਿੱਚ ਢਹਿ ਗਿਆ। ਕਿਸਾਨ ਆਪਣੇ ਪਰਿਵਾਰ ਸਮੇਤ ਦਰਿਆ ਵਿੱਚ ਰੁੜ੍ਹਨ ਲੱਗਾ। ਪਾਣੀ ਦਾ ਵਹਾਅ ਇੰਨਾ ਤੇਜ਼ ਸੀ ਕਿ ਜਾਨ ਬਚਾਉਣਾ ਮੁਸ਼ਕਲ ਸੀ। ਚਾਰੇ ਪਾਸੇ ਹਾਹਾਕਾਰ ਮਚ ਗਈ। ਉਸੇ ਵੇਲੇ ਇੱਕ ਬਹਾਦਰ ਆਦਮੀ ਵੱਡਾ ਰੱਸਾ ਲੈ ਕੇ ਦੌੜਿਆ। ਉਸਨੇ ਹੌਸਲੇ ਨਾਲ ਇੱਕ ਇੱਕ ਕਰਕੇ ਕਿਸਾਨ, ਉਸ ਦੀ ਪਤਨੀ, ਧੀਆਂ ਤੇ ਪੁੱਤਰ ਨੂੰ ਪਾਣੀ ਵਿੱਚੋਂ ਕੱਢਿਆ। ਉਸਨੇ ਉਹਨਾਂ ਦੀ ਜਾਨ ਬਚਾਈ। ਫਿਰ ਦੂਜਾ ਆਦਮੀ ਪਾਣੀ ਲਿਆਇਆ। ਪਾਣੀ ਪੀ ਕੇ ਪਰਿਵਾਰ ਦੇ ਹੌਸਲੇ ਵਧੇ, ਸਾਹ ਟਿਕੇ। ਤੀਜਾ ਆਦਮੀ ਭੱਜ ਕੇ ਆਪਣੇ ਘਰੋਂ ਰੋਟੀ ਸਬਜ਼ੀ ਲਿਆਇਆ। ਉਹਨਾਂ ਨੇ ਖਾਧਾ ਤਾਂ ਕੁਝ ਸਹਾਰਾ ਮਿਲਿਆ। ਚੌਥਾ ਆਦਮੀ, ਜੋ ਨੇਕ ਦਿਲ ਸੀ, ਉਹਨੂੰ ਆਪਣੇ ਘਰ ਵਿੱਚ ਲੈ ਗਿਆ। ਉਸਨੇ ਕੱਪੜੇ ਦਿੱਤੇ, ਰਹਿਣ ਲਈ ਛੱਤ ਦਿੱਤੀ। ਕਿਸਾਨ ਦੀਆਂ ਅੱਖਾਂ ਵਿੱਚ ਨੀਰ ਵਗ ਤੁਰਿਆ। ਉਸਨੇ ਹੱਥ ਜੋੜ ਕੇ ਸਭ ਦਾ ਧੰਨਵਾਦ ਕੀਤਾ। ਉਸਨੇ ਸੋਚਿਆ, ਅੱਜ ਮੈਂ ਆਪਣੇ ਅੱਖਾਂ ਨਾਲ ਰੱਬ ਨੂੰ ਵੇਖ ਲਿਆ ਹੈ। ਇਹ ਲੋਕ ਹੀ ਰੱਬ ਦੇ ਰੂਪ ਵਿੱਚ ਮੇਰੇ ਕੋਲ ਆਏ ਹਨ। ਇਹ ਘਟਨਾ ਧਰਤੀ ਤੇ ਹੋਈ। ਉੱਥੇ ਰੱਬ ਦੀ ਦਰਗਾਹ ਵਿੱਚ ਫਰਿਸ਼ਤੇ ਵਿਚਾਰ ਕਰਨ ਲੱਗੇ, ਸਭ ਤੋਂ ਵੱਡਾ ਪੁੰਨ ਕਿਸ ਨੇ ਕੀਤਾ? ਜਾਨ ਬਚਾਉਣ ਵਾਲੇ ਨੇ, ਪਾਣੀ ਦੇਣ ਵਾਲੇ ਨੇ, ਖਾਣਾ ਲਿਆਉਣ ਵਾਲੇ ਨੇ ਜਾਂ ਛੱਤ ਅਤੇ ਕੱਪੜੇ ਦੇਣ ਵਾਲੇ ਨੇ? ਫਰਿਸ਼ਤੇ ਵਿਚਾਰਦੇ ਰਹੇ, ਪਰ ਨਿਰਣਾ ਨਾ ਹੋਇਆ। ਉਹ ਰੱਬ ਅੱਗੇ ਹਾਜ਼ਰ ਹੋਏ। ਰੱਬ ਨੇ ਮੁਸਕਰਾਹਟ ਨਾਲ ਫਰਮਾਇਆ, ਨੇਕੀ ਕੋਈ ਵੀ ਛੋਟੀ ਨਹੀਂ ਹੁੰਦੀ। ਸਭ ਨੇ ਆਪਣਾ ਕਰਮ ਕੀਤਾ, ਪਰ ਸਭ ਤੋਂ ਵੱਡਾ ਪੁੰਨ ਉਸ ਬਹਾਦਰ ਦਾ ਜਿਸ ਨੇ ਜਾਨ ਬਚਾਈ। ਜ਼ਿੰਦਗੀ ਸਭ ਤੋਂ ਵੱਡੀ ਦਾਤ ਹੈ। ਜੇ ਜਾਨ ਹੀ ਨਾ ਰਹੀ ਤਾਂ ਪਾਣੀ, ਖਾਣਾ ਜਾਂ ਛੱਤ ਕਿਸ ਕੰਮ ਦੀ? ਜਿਹੜਾ ਕਿਸੇ ਦੀ ਜਾਨ ਬਚਾਉਂਦਾ, ਉਹ ਮੇਰੇ ਕੰਮ ਵਿੱਚ ਸਾਂਝਾ ਹੋ ਜਾਂਦਾ ਹੈ, ਕਿਉਂਕਿ ਜਿੰਦ ਦੇਣ ਵਾਲਾ ਤੇ ਜਿੰਦ ਬਚਾਉਣ ਵਾਲਾ ਕੇਵਲ ਮੈਂ ਹਾਂ। ਉਸ ਘੜੀ ਮੈਂ ਉਸ ਬੰਦੇ ਨੂੰ ਆਪਣਾ ਸਾਧਨ ਬਣਾਇਆ, ਇਸ ਲਈ ਸਭ ਤੋਂ ਵੱਡਾ ਪੁੰਨ ਉਸੇ ਦਾ ਹੈ। ਬਾਕੀ ਸਾਰੇ ਕਰਮ ਉਸ ਜ਼ਿੰਦਗੀ ਦੇ ਬਚਣ ਤੋਂ ਬਾਅਦ ਹੀ ਅਰਥਪੂਰਨ ਬਣੇ। ਫਰਿਸ਼ਤੇ ਰੱਬ ਦੇ ਬਚਨ ਸੁਣ ਕੇ ਨਿਮਰ ਹੋ ਗਏ। ਉਹਨਾਂ ਨੂੰ ਸਮਝ ਆ ਗਈ ਕਿ ਜਾਨ ਬਚਾਉਣਾ ਸਭ ਤੋਂ ਵੱਡੀ ਨੇਕੀ ਹੈ। ਸੁਨੇਹਾ: ਇਸ ਕਹਾਣੀ ਦਾ ਸੁਨੇਹਾ ਹੈ, ਜ਼ਿੰਦਗੀ ਰੱਬ ਦੀ ਸਭ ਤੋਂ ਕੀਮਤੀ ਦਾਤ ਹੈ। ਜੋ ਕਿਸੇ ਦੀ ਜਿੰਦ ਬਚਾਉਂਦਾ ਹੈ, ਉਹ ਸਿਰਫ ਮਨੁੱਖੀ ਕਰਮ ਨਹੀਂ ਕਰਦਾ, ਸਗੋਂ ਰੱਬ ਦਾ ਸਾਧਨ ਬਣਦਾ ਹੈ। ਬਾਕੀ ਸਾਰੇ ਚੰਗੇ ਕਰਮ ਉਸ ਵੇਲੇ ਅਰਥਪੂਰਨ ਹੁੰਦੇ ਨੇ ਜਦੋਂ ਜਾਨ ਸੁਰੱਖਿਅਤ ਰਹਿੰਦੀ ਹੈ। ਇਸ ਲਈ ਜਦੋਂ ਵੀ ਕਿਸੇ ਨੂੰ ਜਾਨ ਦੇ ਖਤਰੇ ਵਿੱਚ ਦੇਖੋ, ਉਸ ਦੀ ਮਦਦ ਕਰਨ ਲਈ ਦੌੜ ਪਵੋ, ਕਿਉਂਕਿ ਜਾਨ ਬਚਾਉਣਾ ਹੀ ਸਭ ਤੋਂ ਵੱਡਾ ਪੁੰਨ ਹੈ। ਤੁਹਾਨੂੰ ਇਹ ਰਚਨਾ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਦੱਸਣਾ ਤੇ ਇਸ ਤਰ੍ਹਾਂ ਦੀਆਂ ਹੋਰ ਰਚਨਾਵਾਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਰਚਨਾ ਨੂੰ ਲਾਈਕ ਕਰਨਾ ਨਾ ਭੁੱਲਣਾ। ਨਾਲ ਹੀ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦੇਣਾ ਤਾਂ ਕਿ ਤੁਹਾਨੂੰ ਕੁਝ ਹੋਰ ਨਵਾਂ ਤੇ ਜਾਣਕਾਰੀ ਭਰਪੂਰ ਸਾਹਿਤ ਸੁਣਨ ਨੂੰ ਮਿਲੇ। ਧੰਨਵਾਦ।